ਘਰ ਦੀਆਂ ਕੁੜੀਆਂ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਵਾ ਸਕਦੀਆਂ ਅਤੇ ਜੇਕਰ ਉਹ ਆਪਣੇ ਘਰਦਿਆਂ ਕੋਲ ਇਸ ਬਾਰੇ ਗੱਲ ਕਰਦੀਆਂ ਵੀ ਨੇ ਤਾਂ ਉਹਨਾਂ ਨੂੰ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ। ਤੇ ਫਿਰ ਇਸ ਤੋਂ ਬਾਅਦ ਕਈ ਕੁੜੀਆਂ ਆਪਣੀ ਮਨਮਰਜ਼ੀ ਕਰਨ ਦੇ ਲਈ ਅਜਿਹਾ ਕੰਮ ਕਰ ਬੈਠਦੀਆਂ ਨੇ ਕਿ ਉਹਨਾਂ ਦੇ ਘਰਦਿਆਂ ਕੋਲ ਉਹਨਾਂ ਦੀ ਗਲਤੀ ਮੰਨਣ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ ਹੁੰਦਾ। ਅੱਜ ਅਜਿਹੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਠਿੰਡੇ ਚੰਡੀਗੜ੍ਹ ਏਰੀਆ ਮਾਡਰਨ ਹੈ, ਐਡਵਾਂਸ ਹੈ, ਇਹ ਆਪਾਂ ਸੁਣਿਆ ਹੀ ਸੀ, ਪਰ ਇੰਨਾ ਜ਼ਿਆਦਾ ਐਡਵਾਂਸ ਹੋਵੇਗਾ ਇਹ ਨਹੀਂ ਸੁਣਿਆ ਸੀ। ਪਰ ਇੰਨਾ ਜ਼ਿਆਦਾ ਐਡਵਾਂਸ ਹੋਵੇਗਾ ਇਹ ਨਹੀਂ ਸੁਣਿਆ ਸੀ। ਇਹ ਘਟਨਾ ਜੁੜੀ ਹੈ ਬਠਿੰਡੇ ਸ਼ਹਿਰ ਦੀ ਰਹਿਣ ਵਾਲੀ ਮਨਪ੍ਰੀਤ ਕੌਰ ਦੇ ਨਾਲ। ਮਨਪ੍ਰੀਤ ਕੌਰ ਬਚਪਨ ਤੋਂ ਹੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ ਤੇ ਮਾਪਿਆਂ ਦੀ ਲਾਡਲੀ ਧੀ ਹੋਣ ਕਰਕੇ ਮਾਪਿਆਂ ਨੇ ਹਰ ਖੁਆਇਸ਼ ਪੂਰੀ ਕੀਤੀ ਸੀ। ਉਹ ਸ਼ੁਰੂ ਤੋਂ ਹੀ ਮਾਡਰਨ ਖਿਆਲਾਂ ਵਾਲੀ ਸੀ। ਮਾਡਰਨ ਕੱਪੜੇ ਪਾਉਣੇ ਤੇ ਫੈਸ਼ਨ ਕਰਨਾ। ਸ਼ਹਿਰ 'ਚ ਮਾਪੇ ਪੜ੍ਹਨ ਲਿਖਣ ਤੇ ਆਪਣੀ ਮਰਜ਼ੀ ਦੇ ਕੱਪੜੇ ਪਾਉਣ ਤੋਂ ਰੋਕਦੇ ਨਹੀਂ ਸੀ। ਪੜ੍ਹਾਈ ਵਿੱਚ ਵੀ ਇੰਨੀ ਹੁਸ਼ਿਆਰ ਸੀ ਕਿ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਪੜ੍ਹਾਈ ਕਰਕੇ ਉਹ ਦਿੱਲੀ ਦੀ ਇੱਕ ਬਹੁਤ ਵੱਡੀ I T company ਦੇ ਵਿੱਚ ਜੋਬ ਕਰਨ ਲਈ ਚਲੀ ਗਈ। I T ਨਾਲ ਸੰਬੰਧਿਤ ਜ਼ਿਆਦਾਤਰ ਕੰਪਨੀਆਂ ਚੰਡੀਗੜ੍ਹ, ਮੋਹਾਲੀ, ਗੁੜਗਾਉਂ ਜਾਂ ਦਿੱਲੀ, ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਹੀ ਹੁੰਦੀਆਂ ਨੇ। ਇਸ ਕਰਕੇ ਉਸ ਨੂੰ ਦਿੱਲੀ ਹੀ ਜਾਣਾ ਪਿਆ। ਚੰਗੀ ਪਰਸਨੈਲਿਟੀ ਤੇ ਸੋਹਣੀ ਸੁਨੱਖੀ ਹੋਣ ਕਰਕੇ ਉਸ ਦੇ ਆਫਿਸ ਵਿੱਚ ਹਰ ਕੋਈ ਉਸ ਵੱਲ ਅਟਰੈਕਟ ਹੁੰਦਾ ਸੀ। ਬਾਕੀ ਇੰਟੈਲੀਜੈਂਟ ਹੋਣ ਕਰਕੇ ਉਸ ਦਾ ਕੰਮ ਵੀ ਬਹੁਤ ਹੀ ਵਧੀਆ ਸੀ। ਹੁਣ ਦਿੱਲੀ ਪੀਜੀ ਵਿੱਚ ਰਹਿਣ ਕਰਕੇ ਉਸ ਨੂੰ ਹੋਰ ਵੀ ਜ਼ਿਆਦਾ ਖੁੱਲ੍ਹ ਮਿਲ ਗਈ ਸੀ। ਉਸ ਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਸੀ। ਇਸ ਲਈ ਉਹ ਫੈਸ਼ਨੇਬਲ ਕੱਪੜੇ ਪਾਉਂਦੀ ਤੇ ਦਿੱਲੀ ਵਾਲੇ ਮਾਡਰਨ ਆਦਤਾਂ ਵੀ ਉਸ ਨੂੰ ਲੱਗ ਗਈਆਂ। ਪਰ ਕਹਿੰਦੇ ਨੇ ਕਿ ਆਜ਼ਾਦੀ ਵੀ ਹਰ ਕਿਸੇ ਨੂੰ ਰਾਸ ਨਹੀਂ ਆਉਂਦੀ। ਜ਼ਿੰਦਗੀ 'ਚ ਸਾਨੂੰ ਕੋਈ ਰੋਕਣ ਟੋਕਣ ਵਾਲਾ ਵੀ ਜ਼ਰੂਰ ਹੋਣਾ ਚਾਹੀਦਾ ਹੈ। ਸੋ ਆਫਿਸ ਦੇ ਵਿੱਚ ਹੀ ਕੰਮ ਕਰਦੇ ਇੱਕ ਨੌਜਵਾਨ ਲੜਕਾ ਜਿਸ ਦਾ ਨਾਮ ਰਾਜੀਵ ਸੀ, ਉਸ ਦੇ ਨਾਲ ਉਹਦੀ ਗਹਿਰੀ ਦੋਸਤੀ ਹੋ ਜਾਂਦੀ ਹੈ ਤੇ ਹੌਲੀ-ਹੌਲੀ ਉਹ ਰਿਲੇਸ਼ਨ ਵਿੱਚ ਵੀ ਆ ਜਾਂਦੇ ਨੇ। ਦੋ ਸਾਲ ਲਗਾਤਾਰ ਉਹ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ। ਦੋ ਸਾਲ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਉਹਨਾਂ ਨੂੰ ਵਿਆਹ ਕਰਵਾ ਲੈਣਾ ਚਾਹੀਦਾ ਹੈ। ਉਹਨਾਂ ਨੇ ਆਪਣੇ ਘਰ ਜਦੋਂ ਗੱਲ ਕੀਤੀ ਤਾਂ ਮੁੰਡੇ ਵਾਲਿਆਂ ਦੇ ਘਰ ਦੇ ਤਾਂ ਮੰਨ ਗਏ, ਕਿਉਂਕਿ ਕੁੜੀ ਸੋਹਣੀ ਸੁਨੱਖੀ ਹੋਣ ਦੇ ਨਾਲ-ਨਾਲ ਇੱਕ ਵੱਡੀ ਕੰਪਨੀ ਵਿੱਚ ਚੰਗੀ ਤਨਖਾਹ ਵੀ ਲੈਂਦੀ ਸੀ। ਇਸ ਲਈ ਮੁੰਡੇ ਵਾਲੇ ਦੇ ਪਰਿਵਾਰ ਨੇ ਤਾਂ ਹਾਂ ਕਰ ਦਿੱਤੀ, ਪਰ ਕੁੜੀ ਦੇ ਘਰ ਦੇ ਇਸ ਮਾਮਲੇ 'ਚ ਬਹੁਤ ਸਖਤ ਸੀ। ਉਸ ਦੇ ਪਾਪਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਲੋਕ ਧੀਆਂ ਜੰਮਣ ਤੋਂ ਨਹੀਂ ਡਰਦੇ, ਬਸ ਇਸੇ ਦਿਨ ਤੋਂ ਡਰਦੇ ਨੇ ਕਿ ਉਹਨਾਂ ਦੀਆਂ ਧੀਆਂ ਕੋਈ ਇੱਜ਼ਤ ਨੂੰ ਦਾਗ ਨਾ ਲਾ ਦੇਵੇ। ਸੋ ਕੁੜੀ ਦੇ ਪਰਿਵਾਰ ਨੇ ਸਾਫ਼ ਨਾ ਕਰ ਦਿੱਤੀ ਅਤੇ ਕਿਹਾ ਕਿ ਅਸੀਂ ਆਪਣੀ ਮਰਜ਼ੀ ਨਾਲ ਮੁੰਡਾ ਦੇਖ ਪਰਖ ਕੇ ਹੀ ਤੇਰਾ ਵਿਆਹ ਕਰਾਂਗੇ, ਅਤੇ ਨਾਲ ਹੀ ਇਹ ਵੀ ਕਿਹਾ ਕਿ ਜੇਕਰ ਦੁਬਾਰਾ ਅਜਿਹੀ ਗੱਲ ਕੀਤੀ ਤਾਂ ਅਸੀਂ ਤੈਨੂੰ ਘਰ ਬਿਠਾ ਲਵਾਂਗੇ, ਸਾਨੂੰ ਨਹੀਂ ਲੋੜ ਤੇਰੀ ਅਜਿਹੀ ਨੌਕਰੀ ਦੀ ਜੋ ਇੱਜ਼ਤ ਨੂੰ ਦਾਗ ਲਵਾ ਦੇਵੇ। ਸੋ ਮਨਪ੍ਰੀਤ ਨਿਰਾਸ਼ ਹੋ ਕੇ ਵਾਪਸ ਦਿੱਲੀ ਚਲੀ ਗਈ ਤੇ ਜਾ ਕੇ ਸਾਰੀ ਗੱਲ ਰਾਜੀਵ ਨੂੰ ਦੱਸੀ। ਰਾਜੀਵ ਨੇ ਬਹੁਤ ਹੀ ਸੋਚ ਵਿਚਾਰ ਕੇ ਕਿਹਾ ਕਿ ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ, ਆਪਾਂ ਕੋਰਟ ਮੈਰਿਜ ਕਰਵਾ ਲੈਂਦੇ ਹਾਂ, ਨਾਲੇ ਆਪਾਂ ਘਰਦਿਆਂ ਤੋਂ ਦੂਰ ਆ, ਉਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ। ਸੋ ਉਹਨਾਂ ਨੇ ਦਿੱਲੀ ਵਿੱਚ ਹੀ ਕੋਰਟ ਮੈਰਿਜ ਕਰਵਾ ਲਈ ਤੇ ਦਿੱਲੀ ਵਿੱਚ ਹੀ ਫਲੈਟ ਲੈ ਕੇ ਇਕੱਠੇ ਰਹਿਣ ਲੱਗੇ। ਮੁੰਡਾ ਤਾਂ ਦਿੱਲੀ ਸ਼ਹਿਰ ਦੇ ਨੇੜੇ ਦਾ ਹੀ ਰਹਿਣ ਵਾਲਾ ਸੀ, ਇਸ ਲਈ ਉਹ ਹਫ਼ਤੇ ਬਾਅਦ ਆਪਣੇ ਘਰ ਜਾ ਆਉਂਦਾ ਸੀ ਤੇ ਮਨਪ੍ਰੀਤ ਮਹੀਨੇ 'ਚ ਇੱਕ ਵਾਰ ਆਪਣੇ ਘਰ ਗੇੜਾ ਮਾਰਦੀ ਸੀ। ਹੁਣ ਭੋਲੇ ਭਾਲੇ ਮਾਪਿਆਂ ਨੂੰ ਕੀ ਪਤਾ ਸੀ ਕਿ ਬੱਚੇ ਉਹਨਾਂ ਦੇ ਭੋਲੇਪਨ ਦਾ ਇਸ ਤਰ੍ਹਾਂ ਫਾਇਦਾ ਚੁੱਕ ਰਹੇ ਨੇ। ਹੌਲੀ-ਹੌਲੀ ਮਨਪ੍ਰੀਤ ਤੇ ਕੰਮ ਜ਼ਿਆਦਾ ਹੋਣ ਦਾ ਬਹਾਨਾ ਲਾ ਕੇ ਦੋ ਮਹੀਨਿਆਂ ਬਾਅਦ ਘਰ ਜਾਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਕਰਦੇ ਕਰਦੇ ਲਗਭਗ ਛੇ ਸੱਤ ਮਹੀਨੇ ਨਿਕਲ ਗਏ। ਨਵੰਬਰ ਮਹੀਨੇ ਦੇ ਪੂਰੀ ਸਰਦੀਆਂ ਦੇ ਦਿਨ ਸੀ ਤੇ ਮਨਪ੍ਰੀਤ ਆਪਣੇ ਘਰ ਆਈ ਹੋਈ ਸੀ। ਅਚਾਨਕ ਰਾਤ ਵੇਲੇ ਉਸਦੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਿਆ। ਜਦੋਂ ਡਾਕਟਰ ਕੋਲ ਜਾ ਕੇ ਚੈੱਕਅਪ ਕਰਵਾਇਆ ਤਾਂ ਡਾਕਟਰ ਨੇ ਦੱਸਿਆ ਕਿ ਤੁਹਾਡੀ ਲੜਕੀ ਛੇ ਮਹੀਨਿਆਂ ਦੀ ਗਰਭਵਤੀ ਹੈ। ਮਨਪ੍ਰੀਤ ਦੀ ਮਾਂ ਨੇ ਡਾਕਟਰ ਦੇ ਸਾਹਮਣੇ ਹੀ ਉਸਦੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਸ ਨੂੰ ਕੁੱਟਦੀ-ਕੁੱਟਦੀ ਆਪ ਹੀ ਰੋਣ ਲੱਗ ਪਈ। ਕੋਲ ਹੀ ਉਸਦਾ ਪਾਪਾ ਵੀ ਸੁੰਨ ਹੋਏ ਖੜਾ ਸੀ। ਜਿਸ ਗੱਲ ਦਾ ਡਰ ਸੀ ਉਹੀ ਉਹਨਾਂ ਦੇ ਨਾਲ ਵਾਪਰ ਚੁੱਕਿਆ ਸੀ। ਜਿਸ ਗੱਲ ਨੂੰ ਉਹਦੇ ਸਖੇ ਸੰਬੰਧੀ ਰਿਸ਼ਤੇਦਾਰ ਰੋਕਦੇ ਸੀ ਤੇ ਕੁੜੀ ਨੂੰ ਇੰਨੀ ਖੁੱਲ੍ਹ ਨਾ ਦਿਓ, ਉਹੀ ਭਾਣਾ ਉਹਨਾਂ ਨਾਲ ਵਾਪਰ ਚੁੱਕਿਆ ਸੀ। ਸਾਰੇ ਪਰਿਵਾਰ ਨੇ ਉਸ ਕੁੜੀ ਨੂੰ ਬਹੁਤ ਹੀ ਗਾਲਾਂ ਕੱਢੀਆਂ, ਕਿਉਂਕਿ ਉਹਨਾਂ ਦਾ ਸਮਾਜ ਵਿੱਚ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਵੀ ਨਹੀਂ ਰਹੇ ਸੀ। ਬਹੁਤ ਟਾਈਮ ਉਹਨਾਂ ਦੇ ਘਰ ਵਿੱਚ ਲੜਾਈ ਕਲੇਸ਼ ਚੱਲਦਾ ਰਿਹਾ। ਉਸ ਤੋਂ ਬਾਅਦ ਅਗਲੇ ਦਿਨ ਮਨਪ੍ਰੀਤ ਦਾ ਛੋਟਾ ਭਰਾ ਦਿੱਲੀ ਜਾ ਕੇ ਉਸ ਦਾ ਸਾਰਾ ਸਮਾਨ ਵਾਪਸ ਚੁੱਕ ਲਿਆਇਆ ਤੇ ਨੌਕਰੀ ਤੋਂ ਰਿਜ਼ਾਈਨ ਵੀ ਕਰਵਾ ਦਿੱਤਾ।
ਮਨਪ੍ਰੀਤ ਨੂੰ ਪੱਕੇ ਤੌਰ ਤੇ ਘਰ ਬਿਠਾ ਦਿੱਤਾ ਗਿਆ। ਘਰ ਬੈਠਿਆਂ ਹੀ ਸਾਰਾ ਦਿਨ ਉਸ ਨੂੰ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਸੀ। ਉਸ ਦੇ ਪਾਪਾ ਵੀ ਆਪਣਾ ਸੁੱਖ ਚੈਨ ਗਵਾ ਬੈਠੇ ਸੀ। ਸਾਰਾ ਦਿਨ ਉਹ ਇਹੀ ਸੋਚਦੇ ਰਹਿੰਦੇ ਸੀ ਕਿ ਹੁਣ ਆਪਣੀ ਬੇਟੀ ਦਾ ਕੀ ਕੀਤਾ ਜਾਵੇ, ਹੁਣ ਤਾਂ ਇਸ ਨਾਲ ਕੋਈ ਵੀ ਵਿਆਹ ਨਹੀਂ ਕਰਵਾਵੇਗਾ। ਤਕਰੀਬਨ ਇੱਕ ਮਹੀਨੇ ਬਾਅਦ ਜਦੋਂ ਲੜਾਈ ਕਲੇਸ਼ ਠੰਡਾ ਹੋ ਗਿਆ ਤਾਂ ਮਨਪ੍ਰੀਤ ਦੀ ਮਾਂ ਨੇ ਉਸ ਦੇ ਪਿਤਾ ਨੂੰ ਸਮਝਾਇਆ ਕਿ ਹੁਣ ਤਾਂ ਕਿਸੇ ਨੇ ਇਸ ਦੇ ਨਾਲ ਵਿਆਹ ਵੀ ਨਹੀਂ ਕਰਵਾਉਣਾ, ਕਿਉਂਕਿ ਹੁਣ ਤਾਂ ਆਪਾਂ ਉਸ ਮੁੰਡੇ ਦੇ ਨਾਲ ਹੀ ਇਸ ਦਾ ਵਿਆਹ ਕਰਵਾ ਦਈਏ। ਤਾਂ ਉਸ ਦੇ ਪਾਪਾ ਨੇ ਪਹਿਲਾਂ ਤਾਂ ਬਹੁਤ ਹੀ ਨਾ ਨੁੱਕਰ ਕੀਤੀ ਅਤੇ ਆਪਣੀ ਪਤਨੀ ਤੇ ਵੀ ਗੁੱਸਾ ਕੀਤਾ, ਪਰ ਬਾਅਦ ਵਿੱਚ ਉਹਨਾਂ ਨੇ ਹਾਮੀ ਵੀ ਭਰ ਦਿੱਤੀ, ਕਿਉਂਕਿ ਉਹਨਾਂ ਕੋਲ ਹੋਰ ਕੋਈ ਵੀ ਚਾਰਾ ਨਹੀਂ ਸੀ। ਪਰ ਉਹਨਾਂ ਨੇ ਪਹਿਲਾਂ ਮਨਪ੍ਰੀਤ ਨੂੰ ਉਸ ਮੁੰਡੇ ਬਾਰੇ ਸਾਰਾ ਕੁਝ ਪੁੱਛਿਆ, ਕੰਮਕਾਰ, ਘਰ-ਬਾਰ, ਖਾਨਦਾਨ ਸਭ ਕੁਝ ਪੁੱਛਿਆ। ਫਿਰ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਹਾਮੀ ਭਰਨੀ ਹੀ ਪਈ। ਸੋ ਕੌੜਾ ਘੁੱਟ ਭਰ ਕੇ ਉਸਦੇ ਪਾਪਾ ਨੇ ਮੁੰਡੇ ਦੇ ਪਰਿਵਾਰ ਨਾਲ ਗੱਲ ਕੀਤੀ। ਉਹਨਾਂ ਅੱਗੋਂ ਪਹਿਲਾਂ ਹੀ ਮੰਨੇ ਬੈਠੇ ਸਨ। ਸੋ ਦੋਵੇਂ ਪਰਿਵਾਰਾਂ ਨੇ ਸਲਾਹ ਕਰਕੇ ਵਿਆਹ ਦੀ ਤਰੀਕ ਬੰਨ੍ਹ ਦਿੱਤੀ। ਬਠਿੰਡੇ ਦੇ ਇੱਕ ਮੈਰਿਜ ਪੈਲਸ ਦੇ ਵਿੱਚ ਦੋਵਾਂ ਦਾ ਹੀ ਵਿਆਹ ਕਰ ਦਿੱਤਾ ਗਿਆ। ਲੜਕੇ ਦੇ ਪਰਿਵਾਰ ਵਾਲੇ ਬਹੁਤ ਜ਼ਿਆਦਾ ਖੁਸ਼ ਸੀ ਤੇ ਬਹੁਤ ਹੀ ਧੂਮ-ਧਾਮ ਦੇ ਨਾਲ, ਚਾਵਾਂ ਦੇ ਨਾਲ ਸਾਰੀਆਂ ਰਸਮਾਂ ਨਿਭਾ ਰਹੇ ਸੀ। ਪਰ ਲੜਕੀ ਦੇ ਪਰਿਵਾਰ ਨੇ ਬਹੁਤ ਹੀ ਥੋੜੇ ਰਿਸ਼ਤੇਦਾਰਾਂ ਨੂੰ ਬੁਲਾਇਆ ਸੀ ਤੇ ਪਰਿਵਾਰ ਦੀਆਂ ਅੱਖਾਂ ਸ਼ਰਮ ਦੇ ਨਾਲ ਝੁਕੀਆਂ ਹੋਈਆਂ ਸੀ। ਲੜਕਾ ਲੜਕੀ ਦੋਵੇਂ ਬਹੁਤ ਹੀ ਖੁਸ਼ ਸਨ, ਕਿਉਂਕਿ ਉਹ ਜੋ ਚਾਹੁੰਦੇ ਸੀ ਉਹ ਹੋ ਗਿਆ ਸੀ। ਪਰ ਵਿਆਹ ਦੀ ਭੱਜ ਨੱਸ ਤੇ ਨਾਲ ਥਕਾਵਟ ਦੇ ਕਾਰਨ ਰਾਤ ਨੂੰ ਮਨਪ੍ਰੀਤ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਿਆ। ਉਸ ਨੂੰ ਤੁਰੰਤ ਸ਼ਹਿਰ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਦਾਖਲ ਕਰ ਲਿਆ ਗਿਆ। ਉਸ ਟਾਈਮ ਉਸ ਦੀ ਪ੍ਰੈਗਨੈਂਸੀ ਦਾ ਨੌਵਾਂ ਮਹੀਨਾ ਚੱਲ ਰਿਹਾ ਸੀ। ਸੋ ਡਾਕਟਰਾਂ ਨੇ ਡਿਲੀਵਰੀ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪੂਰੀ ਰਾਤ ਕੋਸ਼ਿਸ਼ ਕਰਨ ਤੋਂ ਬਾਅਦ ਅਤੇ ਹਰ ਤਰ੍ਹਾਂ ਦਾ ਚੈੱਕਅਪ ਕਰਨ ਤੋਂ ਬਾਅਦ ਡਾਕਟਰਾਂ ਨੇ ਕਿਹਾ ਕਿ ਸਾਨੂੰ ਇਸ ਦੀ ਡਿਲੀਵਰੀ ਕਰਨੀ ਹੀ ਪਵੇਗੀ, ਨਹੀਂ ਤਾਂ ਬੱਚੇ ਅਤੇ ਮਾਂ ਨੂੰ ਦੋਵਾਂ ਨੂੰ ਖਤਰਾ ਹੋ ਸਕਦਾ ਹੈ। ਸੋ ਪਰਿਵਾਰ ਨੇ ਅਤੇ ਰਾਜੀਵ ਨੇ ਤੁਰੰਤ ਹਾਮੀ ਭਰ ਦਿੱਤੀ। ਵਿਆਹ ਵਾਲੇ ਦਿਨ ਤੋਂ ਅਗਲੇ ਦਿਨ ਹੀ ਨੌ ਕੁ ਵਜੇ ਦੇ ਕਰੀਬ ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜੋ ਕਿ ਇੱਕ ਲੜਕੀ ਸੀ। ਉਹ ਬੱਚਾ ਅਠਮਾਇਆ ਬੱਚਾ ਸੀ ਅਤੇ ਪ੍ਰੀਮੈਚੁਰ ਸੀ, ਜਿਸ ਕਰਕੇ ਉਸ ਨੂੰ ਬਾਕਸ ਦੇ ਵਿੱਚ ਰੱਖਿਆ ਗਿਆ। ਪਰ ਮਾਂ ਤਾਂ ਬੱਚੇ ਦੋਵੇਂ ਤੰਦਰੁਸਤ ਸਨ। ਦੋਵਾਂ ਦੀ ਤੰਦਰੁਸਤੀ ਜਾਣਨ ਤੋਂ ਬਾਅਦ ਹੁਣ ਦੋਵਾਂ ਪਰਿਵਾਰਾਂ ਆਪਣੇ ਆਪਣੇ ਬੱਚਿਆਂ ਤੇ ਗੁੱਸਾ ਹੋ ਰਹੇ ਸੀ ਕਿ ਤੁਸੀਂ ਇਹ ਕੀ ਕਾਰਾ ਕੀਤਾ ਹੈ, ਤੁਹਾਨੂੰ ਕੋਈ ਸ਼ਰਮ ਹੈ ਜਾਂ ਨਹੀਂ, ਦੁਨੀਆ ਨੂੰ ਅਸੀਂ ਕੀ ਮੂੰਹ ਦਿਖਾਵਾਂਗੇ। ਫਿਰ ਰਾਜੀਵ ਨੇ ਸਾਰੀ ਗੱਲ ਸੰਭਾਲਦੇ ਹੋਏ ਕਿਹਾ ਕਿ ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਹਾਂ। ਉਸਨੇ ਦੱਸਿਆ ਕਿ ਮਨਪ੍ਰੀਤ ਦੇ ਮਾਪਿਆਂ ਵੱਲੋਂ ਨਾ ਕਰਨ ਤੋਂ ਬਾਅਦ ਅਸੀਂ ਦੋਵਾਂ ਨੇ ਕੋਰਟ ਮੈਰਿਜ ਕਰਵਾ ਲਈ ਸੀ ਤੇ ਅਸੀਂ ਦਿੱਲੀ ਫਲੈਟ ਵਿੱਚ ਇਕੱਠੇ ਰਹਿਣ ਲੱਗ ਪਏ ਸੀ। ਇਕੱਠੇ ਹੀ ਰਹਿਣ ਕਰਕੇ ਇਹ ਪ੍ਰੈਗਨੈਂਟ ਹੋ ਗਈ, ਪਰ ਸਾਨੂੰ ਉਦੋਂ ਪਤਾ ਚੱਲਿਆ ਜਦੋਂ ਚਾਰ ਮਹੀਨੇ ਲੰਘ ਗਏ ਸੀ। ਉਸ ਤੋਂ ਬਾਅਦ ਰੋਜ਼ ਘਰਦਿਆਂ ਨੂੰ ਇਸ ਬਾਰੇ ਦੱਸਣ ਬਾਰੇ ਸੋਚਦੇ ਸੀ, ਪਰ ਡਰਦੇ ਦੱਸ ਨਾ ਸਕੇ ਤੇ ਇੰਨੇ ਨੂੰ ਟਾਈਮ ਜ਼ਿਆਦਾ ਲੰਘ ਗਿਆ। ਇਸ ਕਰਕੇ ਇਹ ਦੋ ਮਹੀਨਿਆਂ ਬਾਅਦ ਘਰ ਆਉਂਦੀ ਸੀ। ਫਿਰ ਅੱਗੇ ਸਿਆਲ ਆ ਗਏ ਤੇ ਜ਼ਿਆਦਾ ਕੱਪੜੇ ਪਾ ਕੇ ਘਰ ਆਉਣ ਲੱਗ ਪਈ ਤਾਂ ਕਿ ਪੇਟ ਨਾ ਦਿਖੇ ਅਤੇ ਪਤਾ ਨਾ ਲੱਗ ਸਕੇ ਕਿ ਇਹ ਪ੍ਰੈਗਨੈਂਟ ਹੈ। ਪਰ ਉਸ ਦਿਨ ਜ਼ਿਆਦਾ ਦਰਦ ਹੋਣ ਕਰਕੇ ਡਾਕਟਰਾਂ ਦੇ ਥਰੂ ਤੁਹਾਨੂੰ ਪਤਾ ਲੱਗ ਹੀ ਗਿਆ ਸੀ ਕਿ ਇਹ ਪ੍ਰੈਗਨੈਂਟ ਹੋ ਚੁੱਕੀ ਹੈ। ਫਿਰ ਰਾਜੀਵ ਨੂੰ ਕਹਿਣ ਲੱਗਾ ਕਿ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਹੈ, ਕਾਨੂੰਨੀ ਤੌਰ ਤੇ ਅਸੀਂ ਵਿਆਹ ਕਰਵਾਉਣ ਤੋਂ ਬਾਅਦ ਸਾਡਾ ਇਹ ਬੱਚਾ ਹੋਇਆ ਹੈ। ਹੁਣ ਦੋਵੇਂ ਪਰਿਵਾਰ ਸਾਰੀ ਗੱਲ ਸਮਝ ਗਏ, ਪਰ ਬਾਹਰ ਸਮਾਜ ਨੂੰ ਤਾਂ ਇਹ ਗੱਲ ਲੱਗ ਰਹੀ ਸੀ ਕਿ ਲੜਕੀ ਦੇ ਵਿਆਹ ਤੋਂ ਅਗਲੇ ਦਿਨ ਹੀ ਬੱਚਾ ਹੋ ਗਿਆ ਹੈ। ਸਮਾਜ ਦੇ ਵਿੱਚ ਤਾਂ ਦੋਵੇਂ ਪਰਿਵਾਰਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਹੀ ਪਵੇਗਾ। ਉਹਨਾਂ ਦੋਵਾਂ ਦੀ ਜਿੱਦ ਨੇ ਉਹਨਾਂ ਦੇ ਮਾਂ-ਬਾਪ ਦਾ ਸਿਰ ਨੀਵਾਂ ਕਰ ਦਿੱਤਾ ਸੀ। ਸੋ ਦੋਸਤੋ, ਅਜਿਹੇ ਢੰਗ ਵਰਤ ਕੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਆਪਣੀ ਜਿੱਦ ਤਾਂ ਪੂਰੀ ਕਰ ਲੈਂਦੇ ਨੇ, ਪਰ ਆਪਣੇ ਮਾਂ-ਬਾਪ ਦਾ ਸਿਰ ਨੀਵਾਂ ਕਰਕੇ ਰੱਖ ਦਿੰਦੇ ਨੇ।